ਅੱਜ ਬਠਿੰਡਾ ਦੇ ਮਾਨਸਾ ਰੋਡ ਤੇ ਸਥਿਤ ਕ੍ਰਿਸ਼ਨਾ ਸੁਪਰ ਸਪੈਸ਼ਲਿਟੀ ਹਸਪਤਾਲ ਵਿਖੇ ਇੱਕ ਮੈਗਾ ਚੈੱਕਅਪ ਕੈਂਪ ਲਗਾਇਆ ਗਿਆ ਅਤੇ ਨਾਲ ਹੀ ਅਤੀ ਆਧੁਨਿਕ ਮਸ਼ੀਨਾਂ ਦਾ ਉਦਘਾਟਨ ਵੀ ਕੀਤਾ ਗਿਆ। ਇਸ ਮੌਕੇ ਪੰਜਾਬ ਦੇ ਖੇਤੀਬਾੜੀ ਮੰਤਰੀ Gurmeet singh khudian ਅਤੇ ਬਠਿੰਡਾ ਦੇ ਐਮਐਲਏ ਜਗਰੂਪ ਸਿੰਘ ਗਿੱਲ ਵਿਸ਼ੇਸ਼ ਤੌਰ ਤੇ ਇਸ ਸਮਾਗਮ 'ਚ ਸ਼ਾਮਿਲ ਹੋਏ। Gurmeet singh khudian ਨੇ ਰਿਬਨ ਕੱਟ ਕੇ ਅਤੇ ਸ਼ਮਾ ਰੋਸ਼ਨ ਕਰਕੇ ਪ੍ਰੋਗਰਾਮ ਦਾ ਆਗਾਜ਼ ਕੀਤਾ।
Thank you so much, sir. Ashwini Bhatia Jindal ji and ਉਸ ਤੋਂ ਬਾਅਦ ਨੀਰਜ ਜੀ ਸਰ ਪਲੀਜ਼, ਜੀਤਾ ਸਰ ਪਲੀਜ਼।
ਤੇ Gurmeet singh khudian ਨੇ ਇਸ ਲੈਬ ਦਾ ਦੌਰਾ ਕੀਤਾ, ਜਿਸ ਵਿੱਚ ਦਿਲ ਦੇ ਰੋਗਾਂ ਲਈ ਇਹ ਅਤੀ ਆਧੁਨਿਕ ਮਸ਼ੀਨ ਇੰਸਟਾਲ ਕੀਤੀ ਗਈ ਸੀ। ਉਹਨਾਂ ਨੇ ਬਠਿੰਡਾ ਵਾਸੀਆਂ ਨੂੰ ਵਧਾਈ ਦਿੱਤੀ ਕਿ ਬਠਿੰਡਾ ਵਿੱਚ ਕ੍ਰਿਸ਼ਨਾ ਹਸਪਤਾਲ ਵੱਲੋਂ ਵਰਲਡ ਕਲਾਸ ਦੀਆਂ ਇਹਨਾਂ ਮਸ਼ੀਨਾਂ ਦਾ ਉਦਘਾਟਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਦੇ ਨਾਲ ਬਠਿੰਡਾ ਅਤੇ ਆਸੇ-ਪਾਸੇ ਦੇ ਇਲਾਕਿਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਬਹੁਤ ਫਾਇਦਾ ਮਿਲੇਗਾ।
ਆਓ ਜੀ, ਆਓ ਆ ਜਾ ਆ ਐਮਐਲਏ ਨੂੰ ਵੀ ਆ। ਹਾਂਜੀ ਸਰ। ਅੱਜ ਬਠਿੰਡਾ ਵਿੱਚ ਕ੍ਰਿਸ਼ਨਾ
ਕ੍ਰਿਸ਼ਨਾ ਮੋਦੀ ਹਾਰਟ
ਕ੍ਰਿਸ਼ਨਾ ਮੋਦੀ ਹਾਰਟ ਸਪੈਸ਼ਲਿਸਟ ਜਿਹੜਾ ਹਸਪਤਾਲ ਬਣਿਆ, ਉਹਦਾ ਸ਼ੁਰੂਆਤ ਹੋਈ ਹੈ। ਅਸੀਂ ਸਾਰੇ ਲੋਕ ਹੀ ਇਸ ਗੱਲ ਨੂੰ ਸਾ- ਸਮਝਦੇ ਹਾਂ ਕਿ ਪ੍ਰਮਾਤਮਾ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ। ਚਲਦੇ ਜੀਵਨ ਵਿੱਚ ਕਈ ਵਾਰ ਸਰੀਰ ਵਿੱਚ ਕੋਈ ਵਾਧ ਘਾਟ ਵੀ ਆ ਜਾਂਦੀ ਤਾਂ ਸਾਨੂੰ ਡਾਕਟਰ ਦਾ ਸਹਾਰਾ ਲੈਣਾ ਪੈਂਦਾ। ਸਮੇਂ ਮੁਤਾਬਕ ਅਸੀਂ ਇਹ ਵੀ ਸਮਝਦੇ ਹਾਂ ਵੀ ਸਾਨੂੰ ਚੰਗਾ ਡਾਕਟਰ ਮਿਲ ਜੇ, ਜਿਹਦੇ ਨਾਲ ਸਾਡੀ ਜਾਨ ਬਚ ਸਕੇ, ਜਿਹਦੇ ਨਾਲ ਸਾਨੂੰ ਕੁਛ ਜੇਬ ਵੀ ਜਿੰਨੀ ਕੁ ਸਾਡੀ ਹੈ ਉਸ ਮੁਤਾਬਕ ਹੀ ਅਸੀਂ ਇਲਾਜ ਕਰਾ ਸਕਦੇ ਹੁੰਦੇ ਹਾਂ। ਸਾਨੂੰ ਦੂਰ ਦਿੱਲੀ, ਬੰਬੇ, ਕਿਤੇ ਹੋਰ ਇਹੋ ਜਿਹੇ, ਇੱਥੇ ਇਹਨਾਂ ਨੇ ਵਧੀਆ ਸਾਧਨ, ਚੰਗੀ ਮਸ਼ੀਨਰੀ ਲਿਆਂਦੀ ਹੈ ਕਰੋੜਾਂ ਰੁਪਈਏ ਦੀ। ਸੋ ਕਈ ਵਾਰੀ ਉੱਥੋਂ ਤੱਕ ਅਸੀਂ ਪਹੁੰਚ ਨਹੀਂ ਸਕਦੇ ਹੁੰਦੇ ਜਾਂ ਉੱਥੇ ਜ਼ਿਆਦਾ ਹੀ ਆਪਣੇ ਆਪ ਨੂੰ ਇੰਨੇ ਖਰਚ ਕਰਨ ਦੇ ਕਾਬਿਲ ਵੀ ਨਹੀਂ ਹੁੰਦੇ। ਸਾਡੇ ਨੇੜੇ ਸ਼ਹਿਰ ਵਿੱਚ ਇਹਨਾਂ ਨੇ, ਭਾਟੀਆ ਸਾਹਿਬ ਹੋਰਾਂ ਨੇ ਵੱਡਾ ਉਪਰਾਲਾ ਕੀਤਾ ਤੇ ਬਹੁਤ ਚੰਗੇ ਡਾਕਟਰ ਜਿਹੜੇ ਰੋਹਿਤ ਮੋਦੀ, ਬਹੁਤ ਬਹੁਤ ਦੇਸ਼ਾਂ 'ਚ ਉਹਨਾਂ ਨੇ ਜਾ ਕੇ ਲੈਕਚਰ ਵੀ ਦਿੱਤੇ ਆ। ਸੁਣਿਆ ਕਿ ਤੀਹ ਸਾਲਾਂ 'ਚ ਪੰਦਰਾਂ ਹਜ਼ਾਰ ਜਿਹੜੀ ਉਹਨਾਂ ਨੇ ਹਾਰਟ ਦੀ ਬਹੁਤ ਸਾਰੀਆਂ ਬਿਮਾਰੀਆਂ ਦਾ ਲੋਕਾਂ ਦਾ ਇਲਾਜ।
ਹਸਪਤਾਲ ਦੇ ਮਾਹਿਰ ਡਾਕਟਰ ਰੋਹਿਤ ਮੋਦੀ ਨੇ ਦੱਸਿਆ ਕਿ ਕ੍ਰਿਸ਼ਨਾ ਸੁਪਰ ਸਪੈਸ਼ਲਿਟੀ ਹਸਪਤਾਲ ਆਧੁਨਿਕ ਸਹੂਲਤਾਂ ਨਾਲ ਲੈਸ ਹੈ। ਇਹ ਆਧੁਨਿਕ ਮਸ਼ੀਨ ਬਠਿੰਡਾ ਵਿੱਚ ਪਹਿਲੀ ਮਸ਼ੀਨ ਹੋਵੇਗੀ, ਜਿਸ ਨਾਲ ਬਠਿੰਡਾ ਵਾਸੀਆਂ ਨੂੰ ਇਲਾਜ ਕਰਾਉਣ ਲਈ ਦੂਰ ਦੁਰਾਡੇ ਦੇ ਸ਼ਹਿਰਾਂ ਵਿੱਚ ਨਹੀਂ ਜਾਣਾ ਪਵੇਗਾ। ਇਸ ਤੋਂ ਇਲਾਵਾ ਇਸ ਹਸਪਤਾਲ ਵਿੱਚ ਹਰ ਤਰ੍ਹਾਂ ਦੇ ਰੋਗਾਂ ਲਈ ਮਾਹਰ ਡਾਕਟਰਾਂ ਦੀ ਟੀਮ ਵੀ ਮੌਜੂਦ ਹੈ।
ਖੁਸ਼ੀ ਦਾ ਦਿਹਾੜਾ ਹੈ ਸਾਡੇ ਵਾਸਤੇ ਤੇ ਮੈਂ ਬਹੁਤ ਬਹੁਤ ਧੰਨਵਾਦ ਹਾਂ ਸਰਦਾਰ ਖੁੱਡੀਆਂ ਸਾਹਿਬ ਦਾ ਤੇ ਜਗਰੂਪ ਸਰ ਦਾ ਕਿ ਉਹ ਇੱਥੇ ਆਏ ਤੇ ਸਾਡੀ ਗੱਲ ਸੁਣੀ। ਸਾਡੀ ਨਵੀਆਂ ਫੈਸਿਲਿਟੀਆਂ ਬਾਰੇ ਅਸੀਂ ਜਿਹੜਾ ਲੋਕਾਂ ਨੂੰ ਦੱਸਣਾ ਚਾਹੁੰਦੇ ਸੀ, ਉਹ ਇੱਕ ਸਾਡੇ ਨਾਲ ਇੱਕ ਦੋਸਤੀ ਦਾ ਜ਼ਰੀਆ ਬਣੇ ਕਿ ਅ, ਪੰਜਾਬ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਅਸੀਂ ਖ- ਖਾਸ ਕਰਕੇ ਮਾਲਵਾ ਰੀਜਨ ਦੇ ਵਿੱਚ ਜਿਹੜੀਆਂ ਅਸੀਂ ਫੈਸਿਲਿਟੀਆਂ ਇੱਥੇ ਪ੍ਰਦਾਨ ਕਰ ਰਹੇ ਹਾਂ, ਉਹ ਅ, ਅ, ਉਹ ਨਾ ਨਾ ਕੇਵਲ ਅ, ਨਾ ਕੇਵਲ ਪੰਜਾਬ ਵਿੱਚ ਪਹਿਲੀਆਂ, ਪਰ ਅ, ਅਗਰ ਦੇਖਿਆ ਜਾਵੇ ਇੰਡੀਆ ਦੇ ਕੁਝ ਹੀ ਸੈਂਟਰ ਇਹਨੂੰ ਮੈਚ ਕਰਦੇ ਹਨ। ਅਸੀਂ ਉਹ ਫੈਸਿਲਿਟੀਆਂ ਇੱਥੇ ਦੇ ਰਹੇ ਹਾਂ ਤੇ ਅਸੀਂ ਇਹ ਲੋਕਾਂ ਨੂੰ ਕਹਿ ਰਹੇ ਹਾਂ ਕਿ ਇਹ ਫੈਸਿਲਿਟੀਆਂ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਬਹੁਤ ਸਾਰੇ ਐਕਸਪੈਂਸਿਵ ਬਿੱਲ ਤੁਹਾਡੇ ਵਾਸਤੇ ਬਣਾਉਣ ਵਾਲੇ ਹਾਂ। ਅ, ਅਸੀਂ ਜੋ ਕੁਝ ਵੀ ਜਿੱਥੇ ਤੱਕ ਸਾਡੀ ਵਾਹ ਚੱਲਦੀ ਹੈ, ਉੱਥੇ ਤੱਕ ਅਸੀਂ ਪੂਰੀ ਮਰੀਜ਼ ਦੀ ਮਦਦ ਕਰਦੇ ਹਾਂ। ਈਵਨ ਸਰਕਾਰੀ ਦਾਮਾਂ ਦੇ ਉੱਤੇ ਅਸੀਂ, ਜਿਹੜੀ ਸਰਕਾਰ ਨੇ ਕੈਪਿੰਗ ਕੀਤੀ ਹੈ ਪ੍ਰਾਈਸ ਦੀ, ਉਹਦੇ ਉੱਤੇ ਹੀ ਅਸੀਂ ਈਵਨ ਪ੍ਰਾਈਵੇਟ ਮਰੀਜ਼ਾਂ ਦਾ ਵੀ ਉਹਦੇ ਉੱਤੇ ਹੀ ਅਸੀਂ ਇਲਾਜ ਅ, ਕਰਨ ਨੂੰ ਅ, ਪਾਬੰਦ ਹਾਂ। ਅਸੀਂ ਅ, ਅ, ਇਸ ਇਸ ਵਾਸਤੇ ਅ, ਆਪਣੀਆਂ ਸੇਵਾਵਾਂ ਸ਼ੁਰੂ ਕਰ ਰਹੇ ਹਾਂ।
ਸਰ, ਸਰਕਾਰ ਦੇ ਜੋ ਕਾਰਡ ਵਗੈਰਾ ਚੱਲਦੇ ਵੱਖ ਵੱਖ ਤਰ੍ਹਾਂ ਦੇ, ਕੀ ਉਹ ਵੀ ਐਕਸੈਪਟ ਕੀਤੇ ਜਾਂਦੇ ਆ?
Thank ਹਾਂ, ਸਰਕਾਰ ਦੇ ਜਿਹੜੇ ਕਾਰਡ ਚੱਲਦੇ ਆ, ਜਿਵੇਂ ਕਿ ਮੇਨ ਤੇ ਇਸ ਸਮੇਂ ਆਯੁਸ਼ਮਾਨ ਕਾਰਡ ਹੈ, ਉਹ ਇੱਥੇ ਰਿਕੋਗਨਾਈਜ਼ਡ ਹੈ ਤੇ ਅ, ਲ- ਮ- ਮਰੀਜ਼ ਆਪਣੀ ਅ, ਜਿਹੜੀ ਅ, ਅਸੀਂ ਉ- ਉੱਤੋਂ ਅ, ਆਯੁਸ਼ਮਾਨ ਦੇ ਇਲਾਵਾ ਕੋਈ ਉੱਤੋਂ ਕੋਈ ਪੈਸਾ ਨਹੀਂ ਲੈਂਦੇ ਆ। ਜਿਸ ਤਰ੍ਹਾਂ ਸਰਕਾਰ ਨੇ ਪੈਸੇ ਬੰਨੇ ਹਨ, ਉਹਦੇ ਹਿਸਾਬ ਨਾਲ ਹੀ ਲੈਂਦੇ ਆ ਤਾਂ ਕਿ ਮਰੀਜ਼ ਨੂੰ ਉਹ ਅ, ਇਲਾਜ ਫ੍ਰੀ ਦੇ ਵਿੱਚ ਹੋਵੇ।
ਕਿਹੜੀ ਕਿਹੜੀ ਬਿਮਾਰੀਆਂ ਇੱਥੇ ਜਾ ਕਰਕੇ?
ਇੱਥੇ ਸਾਰੀ, ਹਾਂ, ਹੁਣ ਅਸੀਂ ਸਾਰੀ ਸੁਪਰ ਸਪੈਸ਼ਲਿਟੀ ਡਿਵੈਲਪ ਕਰ ਰਹੇ ਹਾਂ, ਜਿਵੇਂ ਕਾਰਡੀਓਲੋਜੀ ਦਾ ਅੱਜ ਤੁਹਾਨੂੰ ਦਿਖਾਇਆ ਹੀ ਹੈ ਸਾਰਾ। ਇਸ ਤੋਂ ਇਲਾਵਾ medicine, general medicine, nephrology, gastroenterology, ਆਪਣਾ ਨਿਊਰੋਲੋਜੀ, ਨਿਊਰੋ ਸਰਜਰੀ, ਇਹ ਸਾਰੀਆਂ ਸੁਵਿਧਾਵਾਂ, ਪਲਾਸਟਿਕ ਇਵਨ ਪਲਾਸਟਿਕ ਸਰਜਰੀ, ਇਹ ਸਾਰੀਆਂ ਸੁਵਿਧਾਵਾਂ ਇਸ ਸਮੇਂ ਉਪਲਬਧ ਹਨ ਅਤੇ ਅਸੀਂ ਹੋਰ ਵੀ ਐਡ ਕਰ ਰਹੇ ਹਾਂ ਇਹਦੇ ਵਿੱਚ, ਜਿਵੇਂ ਗਾਇਨੋਕੋਲੋਜੀ, ਪੀਡੀਆਟ੍ਰਿਕਸ। ਤਾਂ ਇਹ ਜਿਹੜਾ ਇੱਕ ਹਸਪੀਟਲ ਹੋਏਗਾ, ਇੱਕ ਕੰਪਰੀਹੈਂਸਿਵ ਹਸਪੀਟਲ ਹੋਏਗਾ, ਜਿੱਥੇ ਕਿ ਇੱਕ ਛੱਤ ਦੇ ਉੱਤੇ ਹਰ ਪ੍ਰਕਾਰ ਦਾ ਇਲਾਜ ਕੀਤਾ ਜਾ ਸਕਦਾ ਹੈ।
ਕੈਮਰਾਮੈਨ ਸੁਨੀਲ ਮਹਿਰਾ ਦੇ ਨਾਲ ਦੇਵਕਰਨ, Panj Pani Tv, ਬਠਿੰਡਾ।
ਇੱਕ ਚੀਜ਼ ਕਹਿਣਾ ਚਾਹਾਂਗੇ, ਮੋਦੀ Harvard Heart Institute and Research Centre and along with Krishna Super Speciality Hospital ਦਾ ਇੱਕ ਵਾਅਦਾ ਹੈ ਕਿ ਮਰੀਜ਼ਾਂ ਦੀ ਪੂਰੀ ਕੇਅਰ ਕੀਤੀ ਜਾਏਗੀ, ਚਾਹੇ ਕਿਸੇ ਵੀ ਕੰਡੀਸ਼ਨ ਵਿੱਚ ਹਨ ਤੇ ਭਾਵੇਂ ਕਿਸੇ ਵੀ ਫਾਈਨੈਂਸ਼ੀਅਲ ਕੰਡੀਸ਼ਨ ਵਿੱਚ ਹਨ। ਇਹ ਵਾਅਦਾ ਕ੍ਰਿਸ਼ਨਾ ਸੁਪਰ ਸਪੈਸ਼ਲਿਟੀ ਹਸਪੀਟਲ ਵੱਲੋਂ ਹੈ। ਤੇ ਨਾ ਹੁਣ ਰਿਕੁਐਸਟ ਕਰਾਂਗੇ M L A, respected M L A Bathinda constituency, Sardar Jagroop Singh Gill Sahib. Thank you so much, sir. Thank you so much for being with us, sir. Thank you so much.
Centre ਜਾਓ, ਸੈਂਟਰ।
ਹਾਂਜੀ, ਰੋਹਿਤ ਸਰ, ਅੱਗੇ ਆ, ਥੋੜਾ ਅੱਗੇ। ਐਮਐਲਏ ਸਾਹਿਬ, ਪਲੀਜ਼ ਆਓ। Chairman Sahib, please. Anil sir, thank you so much, sir.
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।